ਓਲੰਪਿਕਸ ਦੋ ਹਜ਼ਾਰ ਚੌਵੀ ਵਿੱਚ ਭਾਰਤ ਦੇਸ਼ ਦਾ ਨਾਂ ਵਿਦੇਸ਼ਾਂ ਵਿੱਚ ਰੌਸ਼ਨ ਕਰਨ ਵਾਲੀ ਭਾਰਤ ਦੀ ਬੇਟੀ ਵਿਨੇਸ਼ ਫੋਗਾਟ ਭਾਵੇਂ ਇਸ ਵਾਰ ਗੋਲਡ ਮੈਡਲ ਹਾਸਲ ਕਰਨ ਤੋਂ ਮਹਿਜ਼ ਇੱਕ ਕਦਮ ਦੂਰ ਸੀ, ਜਿਸ ਦਾ ਮੁੱਖ ਕਾਰਨ ਸੀ ਕਿ ਵਿਨੇਸ਼ ਫੋਗਾਟ ਦਾ ਵਜ਼ਨ ਸਿਰਫ ਦੂਸਰੇ ਖਿਡਾਰੀ ਨਾਲੋਂ ਸੌ ਗ੍ਰਾਮ ਵੱਧ ਸੀ, ਜਿਸ ਤੋਂ ਬਾਅਦ ਵਿਨੇਸ਼ ਫੋਗਾਟ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ ਸੀ। ਪਰ ਇਸ ਸਭ ਦੇ ਬਾਵਜੂਦ ਵੀ ਵਿਨੇਸ਼ ਫੋਗਾਟ ਨੂੰ ਭਾਰਤ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਬਹੁਤ ਪਿਆਰ ਮਿਲਿਆ। ਵਿਨੇਸ਼ ਫੋਗਾਟ ਦਾ ਫਗਵਾੜਾ ਦੇ ਰੇਜੈਂਟਾ ਹੋਟਲ ਵਿਖੇ ਪਹੁੰਚਣ ਤੇ ਸ਼ਹਿਰ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ, ਸ਼ਹਿਰ ਦੀਆਂ ਉੱਚ ਸ਼ਖਸੀਅਤਾਂ, ਪੱਤਰ ਭਾਈਚਾਰਾ ਅਤੇ ਫਗਵਾੜਾ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਪ੍ਰਸ਼ਾਸਨ ਤੋਂ ਇਲਾਵਾ ਸ਼ਹਿਰ ਦੀਆਂ ਉੱਚ ਸ਼ਖਸੀਅਤਾਂ ਅਤੇ ਪੱਤਰਕਾਰ ਭਾਈਚਾਰੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਿੱਥੇ ਵਿਨੇਸ਼ ਫੋਗਾਟ ਨੇ ਸਾਰਿਆਂ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਪੱਤਰਕਾਰ ਭਾਈਚਾਰੇ ਦੇ ਮੈਂਬਰ ਤਰਨਜੀਤ ਸਿੰਘ ਕਿੰਨੜਾ ਨੇ ਵੀ ਕਿਹਾ ਕਿ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਭਾਰਤ ਦਾ ਦੁਨੀਆ ਭਰ ਵਿੱਚ ਨਾਂ ਰੌਸ਼ਨ ਕਰਨ ਵਾਲੀ ਵਿਨੇਸ਼ ਫੋਗਾਟ ਫਗਵਾੜਾ ਵਿਖੇ ਪਹੁੰਚੇ ਹਨ। ਉਹਨਾਂ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਉਹ ਵੀ ਵਿਨੇਸ਼ ਫੋਗਾਟ ਤੋਂ ਪ੍ਰੇਰਨਾ ਲੈਣ ਤੇ ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲ ਕੇ ਆਪਣਾ ਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ ਅਤੇ ਨਸ਼ੇ ਕਾਰਨ ਪੰਜਾਬ ਦਾ ਅਕਸ ਖਰਾਬ ਹੋਣ ਤੋਂ ਬਚ ਸਕੇ। ਉਹਨਾਂ ਨਾਲ ਭਾਰਤੀ ਹਾਕੀ ਦੀ ਟੀਮ ਨੂੰ ਵਧਾਈਆਂ ਦਿੱਤੀਆਂ। ਉਹਨਾਂ ਆਸ ਪ੍ਰਗਟਾਈ ਕਿ ਵਿਨੇਸ਼ ਫੋਗਾਟ ਵੱਲ ਦੇਖ ਕੇ ਸਾਰੇ ਨੌਜਵਾਨ ਵੀ ਅੱਗੇ ਵਧਣਗੇ। ਇਸ ਦੌਰਾਨ ਇੱਕ ਹੋਰ ਮਹਿਲਾ ਖਿਡਾਰੀ ਨੇ ਕਿਹਾ ਕਿ ਵਿਨੇਸ਼ ਫੋਗਾਟ ਉਹਨਾਂ ਸਾਰੇ ਖਿਡਾਰੀਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ ਤੇ ਉਹਨਾਂ ਵੱਲੋਂ ਹਮੇਸ਼ਾ ਹੀ ਹਰੇਕ ਖਿਡਾਰੀ ਨੂੰ ਸਿੱਖਿਆ ਹੀ ਮਿਲਦੀ ਹੈ।
ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਜਦੋਂ ਸਾਡੇ ਭਾਰਤ ਦੀ ਬੇਟੀ ਫੋਗਾਟ ਮੈਡਮ ਇੱਥੇ ਪਹੁੰਚ ਰਹੇ ਨੇ ਔਰ ਜਿਨ੍ਹਾਂ ਨੇ ਦੇਸ਼ ਦੁਨੀਆ ਦੇ ਵਿੱਚ ਜਾ ਕੇ ਨਾਮ ਰੋਸ਼ਨ ਕੀਤਾ। ਔਰ ਅਸੀਂ ਫਗਵਾੜਾ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਹਾਂ ਜਿਨ੍ਹਾਂ ਨੇ ਇੱਥੇ ਉਹਨਾਂ ਦਾ ਅਸੀਂ welcome ਕਰਨ ਦਾ ਸਾਨੂੰ ਸਮਾਂ ਮਿਲਿਆ। ਅਸੀਂ ਆਪਣੇ ਨਵੇਂ ਯੂਥ ਨੂੰ, ਜਿਹੜਾ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਵੱਲ ਦੇਖੋ ਅਤੇ ਜਿਸ ਤਰ੍ਹਾਂ ਇਹਨਾਂ ਨੇ ਨਾਮ ਦੇਸ਼ ਦਾ ਰੋਸ਼ਨ ਕੀਤਾ, ਤੁਸੀਂ ਵੀ ਅੱਗੋਂ ਹੋਵੋ, ਹੰਭਲਾ ਮਾਰੀਏ। ਜਿਹੜਾ ਇਹ ਪੰਜਾਬ 'ਤੇ ਬੇਵਜ੍ਹਾ ਦਾ ਨਸ਼ਿਆਂ ਦਾ ਨਾਮ ਲੱਗਾ ਹੋਇਆ, ਜਦਕਿ ਨਸ਼ਿਆਂ ਦੀ ਇੱਥੇ ਇੰਨੀ ਗੱਲ ਨਹੀਂ ਜਿੰਨਾ ਰੌਲਾ ਸਾਨੂੰ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ ਦੇ ਨੌਜਵਾਨਾਂ ਨੇ ਅੱਜ ਹਾਕੀ ਦੇ ਵਿੱਚ ਆਪਣੀ ਮਿਸਾਲ ਦੱਸ ਕੇ ਦੱਸ ਦਿੱਤਾ ਦੁਨੀਆ ਦੇ ਵਿੱਚ ਪੰਜਾਬ ਕਿੱਥੇ ਖੜ੍ਹਾ ਹੈ। ਅਸੀਂ ਫਗਵਾੜਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਮੈਡਮ ਦਾ ਫਗਵਾੜੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਇਸ ਤਰ੍ਹਾਂ ਹੀ ਫਗਵਾੜੇ ਦੇ ਨੌਜਵਾਨ ਵੀ ਉਹਨਾਂ ਨੂੰ ਦੇਖ ਕੇ ਅੱਗੇ ਵਧਣਗੇ।
ਹਾਂਜੀ, ਅਮ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ ਮੇਰੇ ਲਈ ਕਿਉਂਕਿ it's first time ਮੈਂ ਉਹਨਾਂ ਨੂੰ ਮਿਲ ਰਹੀ ਹਾਂ ਐਂਡ ਆਫ ਕੋਰਸ ਮੈਂ ਵੀ ਸਪੋਰਟਸ ਵਿੱਚ ਹਾਂ। Such an inspiration, such an motivation, and I'm very happy.
Welcome madam ਦਾ ਜਿਹੜੀ ਆ ਰਹੀ
Good name ਕੀ ਹੈ ਮੈਡਮ?
But I do welcome Vinesh Phogat here.
Dinesh.
It's a really, really great pleasure here to see her with us, and I'm really grateful for this. Thank you.
ਅੱਜ ਲਘੂ ਉਦਯੋਗ ਭਾਰਤੀ ਨੂੰ ਮੌਕਾ ਮਿਲਿਆ, ਦੇਸ਼ ਦੀ ਬੇਟੀ, ਦੇਸ਼ ਦਾ ਗਰਵ ਵਿਨੇਸ਼ ਫੋਗਾਟ, ਜਿਨੇ ਦੇਸ਼ ਦਾ ਨਾਮ ਬਹੁਤ ਉੱਚਾ ਕੀਤਾ।
ਹਾਲਾਂਕਿ ਕੁਝ ਸੌ ਗ੍ਰਾਮ ਦੇ ਪਿੱਛੇ ਇੱਕ ਓਲੰਪਿਕ ਮੈਡਲ ਰਹਿ ਗਿਆ ਮਿਲਣਾ ਉਹਨਾਂ ਨੂੰ, ਲੇਕਿਨ ਉਸ ਕੁੜੀ ਨੇ ਜਿਹੜੇ ਐਫਰਟ ਕੀਤੇ ਔਰ ਅੱਜ ਅਸੀਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰਦੇ ਹਾਂ। ਅੱਜ ਉਹ ਇੱਥੇ ਆਏ ਫਗਵਾੜਾ ਔਰ ਅਸੀਂ ਸਾਰਿਆਂ ਨੇ ਉਹਦਾ welcome ਕੀਤਾ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਦੇਖ ਕੇ ਕਿ ਇਸ ਬੇਟੀ ਨੇ ਜਿਹੜਾ ਨਾਮ ਸਾਡੇ ਲਈ, ਜਿਹੜਾ ਆਪਣੇ ਅ, ਹਰਿਆਣਾ ਲਈ ਨਹੀਂ ਬਲਕਿ ਜਿੰਨੇ ਵੀ ਜਿੱਥੇ ਵੀ ਸਪੋਰਟਸ ਗਰਲਜ਼ ਹੈਗੀਆਂ, ਉਹਨਾਂ ਨੂੰ ਬਹੁਤ ਇੱਕ ਉੱਚੇ ਲੈਵਲ ਤੇ ਲੈ ਗਈ ਆ। ਮੈਂ ਉਹਨੂੰ ਵਿਸ਼ ਕਰਦਾ ਕਿ ਇੱਕ ਅਗਲੀ ਓਲੰਪਿਕਸ ਦੇ ਵਿੱਚ ਉਹ ਦੁਬਾਰਾ ਤੋਂ ਕੋਸ਼ਿਸ਼ ਕਰੇ ਔਰ ਗੋਲਡ ਲੈ ਕੇ ਆਵੇ।